ਤੇ ਸੈਕੰਡ ਟੀਮ ਰਹੀ ਫਰੈਂਡਜ਼ ਇੰਟਰਨੈਸ਼ਨਲ ਕਬੱਡੀ ਕਲੱਬ ਕਪੂਰਥਲਾ ਬੇਰ ਸਾਹਿਬ। ਬੇਰ ਰਵੀ ਕੈਲਰਮ ਨੇ ਪਾਈਆਂ ਅਠਾਰਾਂ ਕਬੱਡੀਆਂ ਤੇ ਸਤਾਰਾਂ ਨੰਬਰ ਲਏ ਨੇ, ਬੈਸਟ ਰੇਡਰ ਬਣਿਆ। ਹੋਲਡ ਵਾਲਾ ਨੰਬਰ ਦੇਖ ਕੇ ਜਾਫੀ ਦਾ ਫੈਸਲਾ ਹੋਊਗਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। First prize.
ਹਾਂ ਬਿਲਕੁਲ ਜੀ, ਉਹ ਰੇਡਰ ਦਾ ਨੰਬਰ ਆ ਜੀ, ਨੋਟ ਕਰ, ਕਰ ਲਓ, ਬੁਲਟ ਦਾ ਨੰਬਰ ਆ ਉਹ। ਹਾਂ, ਇਕਵੰਜਾ ਹਜ਼ਾਰ ਰੁਪਈਆ ਲੱਗਾ ਸੀ ਤੇ ਉਹ ਰੇਡ ਜਿਹੜੇ ਬੁਲਟ ਨੂੰ ਉਹ ਪੁਆਇੰਟ ਦਿੱਤਾ ਗਿਆ। ਬਾਈ ਬੇਨਤੀ ਆ ਜੀ ਮੱਖਣ ਵਾਲੀ ਵੀ ਉਹ ਸਾਡੇ ਕੋਲ ਲੈ ਕੇ ਆ ਜਾਓ ਇੱਥੇ ਚਾਬੀਆਂ। ਬਾਈ ਜਿਹੜਾ ਹੋਲਡ ਨੰਬਰ ਸੀਗਾ ਉਹ ਜਾਫੀ ਸ਼ੀਲੂ ਨੂੰ ਦਿੱਤਾ ਗਿਆ। ਅੱਠ ਟੱਚ ਤੇ ਚਾਰ ਜੱਫੇ ਅਮਨ ਦਿਓਰੇ ਦੇ, ਨੌ ਟੱਚ ਤੇ ਪੰਜ ਜੱਫੇ ਸ਼ੀਲੂ ਬਾਹੂ ਅਕਬਰਪੁਰ ਦੇ। ਸ਼ੀਲੂ ਬੈਸਟ ਬਣ ਗਿਆ ਜੀ ਅੱਜ ਦਾ। ਹਾਂ, ਤੇ ਜਿਹੜੇ ਬੁਲਟ ਦੀ ਰੇਡ ਤੇ ਪੈਸੇ ਲੱਗੇ ਸੀ ਉਹ ਵੀ ਇਕਵੰਜਾ ਹਜ਼ਾਰ ਰੁਪਇਆ ਸ਼ੀਲੂ ਨੂੰ ਪਹੁੰਚਦਾ ਕਰ ਦਿਓ ਜੀ। ਤੇ ਰੇਡਰ ਰਵੀ ਕੈਲਰਮ ਅਠਾਰਾਂ ਕਬੱਡੀਆਂ ਪਾ ਕੇ ਤੇ ਸਤਾਰਾਂ ਨੰਬਰ ਹਾਸਲ ਕਰ ਗਿਆ। ਲਓ ਜੀ, ਆ ਪੈਸੇ ਤੇ ਬੈਸਟਾਂ ਵਾਲਾ ਜਿਹੜਾ ਮਾਨ ਸਨਮਾਨ ਹੈ ਉਹ ਇੱਕ ਰਵੀ ਕੈਲਰਮ ਤੇ ਦੂਜਾ ਸ਼ੀਲੂ ਬਾਹੂ ਅਕਬਰਪੁਰ, ਇਹਨਾਂ ਨੂੰ ਪੁੱਛਦਾ ਕਰ ਦਿਓ।